ਦਸੀ ਤੈਨੂੰ ਚੰਨ ਨਹੀਂ ਕੀਤਾ ਤੇਰੇ ਬਾਬੇ ਨੇ ਨਹੀਂ ਹਾਲ ਵੀ ਤੇਰੇ ਤੇ ਡੇਢ ਸਾਲ ਬਾਅਦ ਆ ਵੀ ਦਿਨ ਹੋਣਾ ਨਹੀਂ ਤੈਨੂੰ ਅਹਿਸਾਸ ਹੁੰਦਾ ਹੈ ਠੱਗੀ ਮਾਰੀ ਦਾ ਜਾ ਯਾਰ ਆ ਆ ਖੜਾ ਹੈ ਢੋਂਗੀ ਜਿਨ੍ਹਾਂ ਨੇ ਚੰਗੇ ਸਾਧੂਆਂ ਦੀ ਸ਼ਬੀ ਨੂੰ ਵੀ ਬਦਨਾਮ ਕੀਤਾ ਹੈ ਮੈਂ ਆ ਢੋਂਗੀਆਂ ਨੂੰ ਫੜ ਰਿਆ ਹਾਂ ਮਾੜਾ ਆ ਨਹੀਂ ਸੀਗਾ ਓਏ ਆ ਸਮਾਨ ਲਿਆਂਦਾ ਕੱਢ ਤਾਂ ਕੱਢ ਆ ਸਮਾਂ ਹੈ ਜੀ ਆਹ ਆਹ ਹਰਕਿਆ ਜੀ ਇਹੀ ਕਿਹਾ ਸੀ ਕਿ ਇਹ ਸੋਨਾ ਹੈ ਹਾਂ ਜੀ ਇਹ ਹੋਣਾ ਭੈਣੇ ਵੀ ਮੈਨੂੰ ਕਹੇ ਸਾਨੂੰ ਵਿਆਜ ਪੈਂਦਾ ਵੀ 1.5 ਸਾਲ ਹੋ ਗਿਆ ਇਹ ਹੋਣਾ ਤੂੰ ਭੈਣ ਬਣਾ ਕੇ ਤੇ ਜਵਾਕਾਂ ਨੂੰ ਕਹਿੰਦਾ ਸੀ ਤੂੰ ਮਾਮਾ ਮਾਮਾ ਹੁਣ ਤੇਰੇ ਸਰੋਤਰ ਫਿਰੂਗਾ ਤੈਨੂੰ ਦੱਸਦਾ ਮੈਂ ਜਿਹੜੀ ਗੱਲ ਸੱਚ ਕਹੂੰਗਾ ਜੀ ਸੀ ਕਿ ਕਿੱਥੋਂ ਵੀ ਤੂੰ ਭੈਣ ਬਣਾ ਕੇ ਤੈਨੂੰ ਬੱਚਿਆਂ ਤੇ ਤਰਸ ਨਹੀਂ ਆਇਆ ਓਏ ਚਮਲ ਬੰਦਿਆ ਇੱਕ ਗਲਤੀ ਹੋ ਗਈ ਹੈ ਜਿਹੜੀ ਸਹੀ ਦਾ ਸੇ ਕਿੰਨੇ ਲੱਖ ਦੀ ਹੈ ਬੋਲ ਤੂੰ ਹੋਰ ਸੋਚ ਜੀਵਤ ਪਾਇਆ ਤੂੰ ਪੈਸੇ ਇੱਕ ਨਾ ਛੋਟੀ ਲਿਆ ਮੜਾ ਜੇ ਜਿਹੜੇ ਢੂੰਗੀ ਬਾਬੇ ਇਦਾਂ ਤੇ ਕਰਦੇ ਆ ਨਾ ਲੱਖਣ ਤੇ ਕੇ ਰੂ ਰੂ ਕਰਨੇ ਆ ਸਾਰੇ ਤੇ ਜਿਹੜੇ ਲੋਕਾਂ ਨਾ ਠੱਗੀਆਂ ਬੱਜਣਾਂ ਮੈਨੂੰ ਮੇਰੇ ਨੰਬਰ ਤੇ ਵਟਸਐਪ ਮੈਸੇਜ ਕਰਨਾ ਚੱਲਾ ਠੀਕ ਹੈ ਤੇ ਇਹ ਸਾਰੇ ਸਾਹ ਨੰਗੇ ਕਰਨੇ ਨੰਗੇ ਆ ਦੇਖ ਲੋ ਹੁਣ ਕੋ ਘੜਾ ਵਿੱਚ ਹਜੇ ਨਿਕਲੇ ਨਹੀਂ ਬਾਬਾ ਜੀ ਐਨਾ ਡੂੰਗਾ ਕਰੋ ਪੱਟਿਆ ਘੜਾ ਦਸੀ ਤੈਨੂੰ ਚੰਨ ਨਹੀਂ ਕੀਤਾ ਤੇਰੇ ਬਾਬੇ ਨੇ ਵੀ ਹਾਂ ਵੀ ਤੇਰੇ ਤੇ 1.5 ਸਾਲ ਬਾਅਦ ਆ ਕੇ ਦਿਨ ਆਣਾ ਨਹੀਂ ਤੈਨੂੰ ਅਹਿਸਾਸ ਹੁੰਦਾ ਹੈ ਠੱਗੀ ਮਾਰੀ ਦਾ ਜਾ ਜਾ ਹੈ ਧਰ ਨਹੀਂ ਛਾਣੇ ਘੜਦੀ ਹੈ ਹੈ ਬਸ ਵਾਹਿਗੁਰੂ ਜੀ ਕੀ ਫਤਿਹ ਅਸੀਂ ਪਿੰਡ ਸੁਖਨਾ ਅ블ੂ ਆ ਸ਼੍ਰੀ ਮੋਗਪੁਰ ਸਾਹਿਬ ਦੋਦੇ ਪਿੰਡ ਦੇ ਨਾਲ ਖੜੇ ਆ ਸੋ ਮੈਂ ਨਾ ਬਹੁਤ ਰੋਗ ਕੱਟ ਕੇ ਮਰ ਗਿਆ ਹੈ ਭੋਲੇ-ਭਾਲੇ ਲੋਕਾਂ ਨੂੰ ਤੁਸੀਂ ਇਹਨਾਂ ਦੇ ਝਾਂਸੀਆਂ 'ਚ ਨਾ ਆਓ। ਰੋ ਪਿੱਟ ਕੇ ਮਰ ਗਏ ਥਨੂੰ। ਪਰ ਬਹੁਤ ਸਾਰੇ ਮੇਰੇ ਖਿਲਾਫ ਵੀ ਚੱਲਦੇ ਆ। ਵੀ ਚੰਗੇ ਸਾਧੂ ਆ, ਸਾਧੂ, ਸਾਧੂਆਂ ਨੂੰ ਮਾੜਾ ਬੋਲ ਰਹੇ ਹੋ। ਮੈਂ ਕਹਿੰਨਾ ਹੁੰਦਾ ਚੰਗੇ ਸਾਧੂ ਵੀ ਹੈਗੇ ਆ। 15-20% ਹੁੰਦੇ ਆ। ਜਿਹੜੇ ਰੱਬ ਦੀ ਬੰਦਗੀ ਕਰਦੇ ਆ ਯਾਰ, ਨਾਮ ਜਪਦੇ ਆ। ਇਹੋ ਜਿਹੇ ਲੋਕ ਯਾਰ ਆ ਆ ਖੜਾ ਹੈ ਢੋਂਗੀ ਜਿਨ੍ਹਾਂ ਨੇ ਚੰਗੇ ਸਾਧੂਆਂ ਦੀ ਸ਼ਬੀ ਨੂੰ ਵੀ ਬਦਨਾਮ ਕੀਤਾ ਹੈ ਮੈਂ ਆ ਢੋਂਗੀਆਂ ਨੂੰ ਫੜ ਰਿਆ ਤੁਸੀਂ ਮੇਰੇ ਖਿਲਾਫ ਮੀਟਿੰਗਾਂ ਕਰ ਰਹੇ ਹੋ ਮੈਂ ਤੁਹਾਡੇ ਖਿਲਾਫ ਨਹੀਂ ਲੜ ਰਿਹਾ ਧਰਮ ਦੇ ਖਿਲਾਫ ਨਹੀਂ ਲੜ ਰਿਹਾ ਮੈਂ ਢੋਂਗੀਆਂ ਦੇ ਖਿਲਾਫ ਲੜ ਰਿਹਾ ਅੱਜ ਤੁਹਾਨੂੰ ਸਾਖ ਸਾਤ ਸਬੂਤ ਵਿਖਾਉਣੇ ਆ ਅਸੀਂ ਇਹਨੂੰ ਫੜ ਕੇ ਲਿਆਂਦਾ ਹੈ ਸਭ ਤੋਂ ਪਹਿਲਾਂ ਸਭ ਤੋਂ ਪਹਿਲਾਂ ਕੀ ਕੀਤਾ ਇਸ ਨੂੰ ਸਿੱਧਾ ਖਾੜੇ ਤੇ ਸ਼ਕਤੀਮਾਨ ਬਣਿਆ ਖੜਾ 10 ਪਹਿਲਾਂ ਕੀ ਕੀਤਾ ਸੀ ਸਭ ਤੋਂ ਪਹਿਲਾਂ ਪਰਿਵਾਰ ਨਾਲ ਉੱਚੀ ਬੋਲ ਸਭ ਤੋਂ ਪਹਿਲਾਂ ਜੀ ਇੱਥੇ ਬੈਠ ਕੇ ਕਿ ਇਹਨਾਂ ਦੇ ਘਰੇ ਆਇਆ ਇਹਨਾਂ ਦੇ ਇਲਾਜ ਦੇ ਲਈ ਵਿੱਚ ਲੈ ਕੇ ਛੱਤ ਦੇ ਵਿੱਚ ਤੇ ਇਹਨਾਂ ਨੂੰ ਸੋਨਾ ਕੱਢਣ ਦੀ ਸੋਨਾ ਕੱਢਣ ਤੋਂ ਪਹਿਲਾਂ ਇੱਕ ਉਹ ਜਿਹੜੀ ਬਣਾਈ ਆ ਕਵਰ ਜਗਾ ਬਾਅਦ ਚ ਬਣਾਈ ਜਾਈਆ ਪਹਿਲਾਂ ਸੋਨਾ ਕੱਢਿਆ ਸੀ ਸੋਨਾ ਨਿਕਲਿਆ ਸੀ ਨਹੀਂ ਨਿਕਲਿਆ ਜੀ ਬੀਬੀ ਸੋਨਾ ਲਿਆ ਪਹਿਲਾਂ ਕਿਹੜਾ ਸੀ ਚੱਕ ਕੇ ਕੀ ਸੀਗਾ ਉਹ ਉਹ ਗਿਰਟਾਂ ਜ ਸਾਰੀਆਂ ਕਿੱਥੋਂ ਲਿਆਂਦੀਆਂ ਉਹ ਉਹ ਦੁਕਾਨਾਂ ਤੋਂ ਲਿਆ ਦੁਕਾਨਾਂ ਤੋਂ ਲਈਆਂ ਹਾਂ ਤੇ ਇਹ ਜਿਹੜਾ ਤੂੰ ਘੜਾ ਨੱਪਿਆ ਸੀ ਉਹ ਵੀ ਆਪ ਨੇ ਅਸੀਂ ਘੜਾ ਜੀ ਇਹ ਘੜਾ ਤਾਂ ਨੱਪਿਆ ਉਹ ਤੂੰ ਫਿਰ ਵਿੱਚ ਕਿਵੇਂ ਰੱਖਿਆ ਉਹਦੇ ਉਸ ਮਾਰ ਦੇ ਨਾਲ ਪਾਸੇ ਕਰਕੇ ਵਿੱਚ ਸੱਜਦਾ ਥੋੜਾ ਥੋੜਾ ਹਾਂ ਨੇਫੇ ਚ ਡਾ ਕੇ ਲੈ ਜਾਂਦਾ ਜੀ ਹਾਂਜੀ ਮੈਂ ਤੁਹਾਨੂੰ ਪਹਿਲਾਂ ਦੱਸ ਚੁੱਕਿਆ ਇਹਦੇ ਮਿਲਣ ਤੋਂ ਪਹਿਲਾਂ ਨੇਫਿਆਂ ਦੇ ਵਿੱਚ ਡਾ ਡਾ ਕੇ ਨਾ ਅੰਦਰ ਜਿਵੇਂ ਉਹ ਛਾਂਗੇ ਵਾਲੀ ਉਦੇ ਘਰ ਵਾਲੇ ਨੇ ਥਗੀਆਂ ਮਾਰ ਗਿਆ ਸੀ ਉਹ ਤੇ ਪਰਚਾ ਵੀ ਕਰਾਵਾਂਗੇ ਦਿਨ ਉਹਦੇ ਵੀ ਆਪੜ ਆਹ ਸਮਾਨ ਹੈ ਆਈ ਸੀਗਾ ਓਏ ਆਹ ਸਮਾਨ ਲਿਆਂਦਾ ਕੱਢ ਤਾਂ ਕੱਢ ਆਹ ਸਮਾਨ ਹੈ ਜੀ ਆ ਆਹ ਰੱਖਿਆ ਸੀ ਹਾਂਜੀ ਇਹ ਹੀ ਕਹਿਆ ਸੀ ਕਿ ਵੀ ਸੋਨਾ ਹੈ ਵੀ ਧਰਤੀ ਜੂਏ ਕਹਿੰਦੇ ਕਿੰਨੇ ਕਿੰਨੇ ਲੱਖ ਰੁਪਇਆ ਪਹਿਲਾਂ ਲਿਆ ਓਏ ਦੱਸ ਇੱਥੇ 70 ਬੋੜੇ ਥੋੜੇ ਥੋੜੇ ਕਰਕੇ ਜੀ ਥੋੜੇ ਥੋੜੇ ਕਰਕੇ ਕਿਤੇ ਲੱਖ ਲੈ ਲਿਆ ਕਿਤੇ 2 ਲੱਖ ਲੈ ਲਿਆ ਜੀ ਇਸ ਤਰ੍ਹਾਂ 12 13 ਆਪਾਂ 13 13 ਹੋ ਸਕਦਾ 14 ਵੀ ਹੋ ਸਕਦਾ ਜੀ ਪਰ ਲੈ ਕੋੜੇ ਕੋੜੀ ਕਰਕੇ ਇਹ ਬੀਬੀ ਤੂੰ ਕੱਚੀ ਕਹਿ ਰਹੀ ਹੈ ਵਿਆਜ ਪਾ ਕੇ ਜੀ ਜੀ ਦੱਸੋ ਨਾ ਤਾਂ ਝੂਠ ਇਹਦੇ ਤੇ ਬਲੇਮ ਲਾਉਣਾ ਹੈ ਸਹੀ ਸਹੀ ਦੱਸੋ ਵੀ ਕਿੰਨੇ ਪੈਸੇ ਆ ਵਿਆਜ ਪਾ ਕੇ ਵਿਆਜ ਤੇਰਾ ਬਾਅਦ ਚ ਜੋੜਦੇ ਆ ਪੈਸੇ ਦੱਸੋ ਸਹੀ ਕਿੰਨੇ ਪੈਸੇ ਗਏ ਤੁਹਾਡੇ ਆਈ ਦੇ ਵੀ ਜੀ 3 ਲੱਖ ਦਾ ਮੈਂ ਕਾਲਾ ਗਿਆ ਤੁਸੀਂ ਆਪਾਂ ਦੀ ਪੁੱਛ ਲਓ ਹਾਂ ਸਾਡੇ ਕੋਲ ਬਕਾਇਦਾ ਪ੍ਰੂਫ ਪਈ ਆ ਜੀ ਸਾਰੇ ਹਾਂ ਅਛਾ ਫਿਰ ਰੱਖ ਬੈਂਕ ਨਾਲ ਪਿਆ ਹੂੰ ਤੁਸੀਂ ਜੀ ਰੱਖ ਇਹ ਇਹਨਾਂ ਨੂੰ ਮੈਂ ਉਹ ਫੜ ਕੇ ਦਿੱਤਾ ਹੈ ਵਿਆਹ ਦੀ ਛੱਕ ਪੁੱਛ ਸਕਦੇ 12 ਲੱਖ ਹੋ ਗਿਆ ਹਾਂ 12 ਹੋ ਗਿਆ ਹੂੰ ਤੇ 2.5 ਲਿਆ ਟੂਆਂ ਗਾਹਾਂ ਕਰਕੇ ਦਿੱਤੀ ਸਾਢੇ 14 ਹੋ ਗਿਆ ਸਾਢੇ 14 ਹੋ ਗਿਆ 7 ਜੀ ਗੇਜਿਆ ਆ ਕਈ ਜ਼ਮੀਨਾਂ ਗਾਹਾਂ ਕੀਤੀ ਸਾਢੇ 40 ਵੀ ਇੱਕ ਤਾਂ ਕੀਤੀ ਪਸਲੀ ਬਾਬਾ ਸਹੀ ਸਹੀ ਦੱਸ ਯਾਰ ਮਾਨ ਦਾ ਨਹੀਂ ਜੀ ਜੀ ਗੱਲ ਸੱਚ ਦੱਸੀ ਹੈ ਜੀ ਇਹ ਹੁਣ ਭਾਵੇਂ ਭੈਣ ਨੇ ਵੀ ਮੈਨੂੰ ਕਿਹਾ ਸਾਨੂੰ ਵਿਆਜ ਪੈਂਦਾ ਵੀ 1.5 ਸਾਲ ਹੋ ਗਿਆ ਇਹ ਨੂੰ ਨਾ ਤੂੰ ਭੈਣ ਬਣਾ ਕੇ ਤੇ ਜਵਾਕਾਂ ਨੂੰ ਕਹਿੰਦਾ ਸੀ ਤੂੰ ਮਾਮਾ ਮਾਮਾ ਹੁਣ ਤੇਰੇ ਸਰੋਤਰ ਫਿਰੂਗਾ ਤੈਨੂੰ ਦੱਸਦਾ ਮੈਂ ਜਿਹੜੀ ਗੱਲ ਸੱਚ ਕਹੂੰਗਾ ਜਿਸ ਜਿੱਥੇ ਦੀ ਝੂਠ ਭੈਣ ਬਣਾ ਕੇ ਤੈਨੂੰ ਬੱਚਣੋ ਤੇ ਤਰਸ ਨਹੀਂ ਆਇਆ ਓਏ ਚਮੜ ਬੰਦਿਆ ਇੱਕ ਗਲਤੀ ਹੋ ਗਈ ਹੈ ਗਲਤੀ ਜਿਹੜੀ ਸਹੀ ਦੱਸ ਕਿੰਨੇ ਲੱਖ ਦੀ ਹੈ ਬੋਲ ਹੋਰ ਸੋਚ ਜੇਬ ਤੇ ਪਾਇਆ ਤੂੰ ਪੈਸੇ ਠੰਡੇ ਕਰਦਾ ਇੱਕ ਨਾ ਛੋਟੀ ਲਿਆ ਮੜਾ ਜੱਜ ਨਹੀਂ ਮੰਨਦਾ ਨਾ ਸੱਚ ਸੱਚ ਬੱਸ ਨਹੀਂ ਸੱਚ ਦੱਸੀ ਜਾਣਾ ਜਿਹੜੀ ਗੱਲ ਸੱਚ ਹੈ ਮੈਂ ਤੈਨੂੰ ਦੱਸਦਾ ਵਿਆਜ ਪਾ ਇਨੇ ਬਣਾ ਲਿਆ ਨੇ 24-25 ਲੱਖ ਰੁਪਏ ਵਿਆਜ ਪਾ ਕੇ ਬਣਾਇਆ ਬੀਬੀ ਕੇ ਵਿਆਜ ਪਾ ਕੇ ਕੀ ਵਿਆਜ ਬਣਾਉਂਦੀ ਹੈ ਤੁਸੀਂ ਬੇਵਾਬੀ ਮੇਰੇ ਤੂੰ ਸਹੀ ਸਹੀ ਦੱਸੋ ਤੁਸੀਂ ਵੀ ਉਹ ਨਹੀਂ ਆਪਾਂ ਨਾ ਨਾ ਅੱਜ ਨਾ ਨਾ ਮੈਂ ਕੱਲ ਫੇਰ ਪਰੂਫਰ ਸਮੇਂ ਗੱਲ ਕਰਵਾ ਦਿੰਨੀ ਆ 15 ਲੱਖ ਰੁਪਇਆ ਬਾਬਾ ਬਣ ਗਿਆ ਹੋਰ ਸੋਚ ਲੈ ਕੋਈ ਨਹੀਂ ਤੇਰੇ ਕੋਲ 2 ਮਿੰਟ ਟਾਈਮ ਆ ਕੋਈ ਲੈ ਹੁਣੇ ਆ ਸੱਚ ਦੱਸੂਗਾ ਬਾਬਾ ਜੀ ਥੋੜੇ ਬੁਰੇ ਨਹੀਂ ਝੂਠ ਬੋਲਦਾ ਹਾਂ ਗੁਰੂ ਦੀਆਂ ਲਾਡ ਲੀਆਂ ਫੜ ਜਾਂ ਨਹੀਂ ਝੂਠ ਬੋਲਦਾ 15 ਲੱਖ ਰੁਪਇਆ ਹੈਗਾ ਔਰ ਨਹੀਂ ਫਿਰ 25 ਤੇ 10 ਦਾ ਫਰਕ ਬਹੁਤ ਆਇਆ। ਵਿਆਜ ਪਾ ਕੇ ਤਾਂ ਬੜਨੇ ਬਾਨਾ ਗਿਆ ਇਹਨਾਂ ਦਾ। ਫਿਰ 25 ਉਹ ਵਿਆਜ ਇਹਨਾਂ ਨੇ ਵਿਆਜ ਤੇ ਪੈਸੇ ਲੈ ਕੇ ਇਹਨਾਂ ਨੇ ਵਿਆਜ ਤੇ ਲੈ। ਤੈਨੂੰ ਐ ਤੇ ਤਰਸ ਨਹੀਂ ਆਇਆ ਓਏ? ਗਲਤੀ ਫੜ। ਹੈ? ਗਲਤੀ। ਤਰਸ ਨਹੀਂ ਆਇਆ ਤੈਨੂੰ ਇਹਨਾਂ ਤੇ? ਗਲਤੀ ਫੜ ਬਾਬਾ ਜੀ। ਐਸੇ ਤੱਕ ਜੀ ਵੀਰ ਜੀ ਨੇ ਕੋਈ ਇੰਨੀ ਇੰਨੀ ਬੇਰੁਖੀ ਨਾਲ ਸਾਡੇ ਨਾਲ ਪੇਸ਼ ਆਇਆ ਹੈ ਨਾ ਇੰਨੀ ਬੇਰੁਖੀ ਨਾਲ। ਐਸੇ ਤੱਕ ਮੈਂ ਇਹ ਵੀ ਵੱਡ ਬੋਲਿਆ ਕਿ ਤੂੰ ਭੌਂਗ ਦੀ। ਮਾਮਾ ਲਾ ਕੇ ਮਾਂ ਮਾਂ ਬਾਜੀ ਕਿਹਾ ਕਿ ਤੂੰ ਮਾਮਾ ਹੁੰਦਾ ਤੂੰ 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 ਉਹ ਕਰਦਾ ਹੋ ਨਾ ਤੁਸੀਂ ਸਮਝੌਤੇ ਕਰਦੇ ਆ ਸਾਨੂੰ ਗੁੱਸਾ ਚੜ ਰਿਹਾ ਮੈਨੂੰ ਇਸ ਬੰਦੇ ਤੇ ਬਹੁਤ ਵੀ ਮੈਂ ਉਹਨਾਂ ਦਾ ਕੀ ਚੱਕਰ ਸੀ ਉਹਨਾਂ ਦਾ ਵੀ ਇਹੀ ਚੱਕਰ ਤੇ ਜਾਂਦਾ ਕਿੰਨੇ ਨੇ ਠੱਗੀ ਮਾਰੀ ਹੈ ਜੀ ਖਾਰੇ ਪਿੰਡ ਤੋਂ ਦੱਸੋ ਨਾਮ ਕੀ ਸੀ ਉਹਨਾਂ ਦਾ ਉਹਨਾਂ ਦਾ ਚੰਨੂ ਜੀ ਹੋਰ ਨਾਮ ਦੱਸ ਕੀ ਸੀ ਹੋਰ ਕੋਈ ਇਸ ਚੀਜ਼ ਚ ਹੋਰ ਨਹੀਂ ਨਹੀਂ ਉਹਦਾ ਪੁੱਤ ਮੇਰਾ ਝੂਠ ਪੁੱਤ ਤਾਂ ਹਾਂ ਤੁਹਾਨੂੰ ਤਾਂ। ਤੂੰ ਕੀਤਾ ਹੈ ਪੈਸਿਆਂ ਦਾ ਕੀ ਕੀਤਾ ਇੰਨੇ ਪੈਸਿਆਂ ਦਾ? ਪੈਸੇ ਘਰੇ ਜੀ ਬਸ ਕੋ ਸੁੱਖਾ ਤੇ ਲਾ ਕੇ ਕੁਝ ਨੂੰ ਲੱਗੀ ਜੀ ਸਾਰੇ। ਵਿਆਹ ਦੂਜੀ ਵਾਰ ਕਰਾਇਆ? ਹਾਂ ਵਿਆਹ ਦੂਜੀ ਵਾਰ ਇਹਨਾਂ ਨੇ ਕਰਾ ਕੇ ਦਿੱਤਾ ਜੀ ਨਾਲ। ਸ਼ਰਮ ਨਹੀਂ ਆਈ ਤੇਰਾ ਘਰ ਵਸਾਇਆ ਓਏ? ਘਰ ਵਸਾਇਆ ਹੈ? ਗਲਤੀ ਜਿਹੜੀ। ਤੂੰ ਤਾਂ ਰੋਲ ਕੇ ਧਰਤੇ ਆ ਹਾ ਓਏ। ਹੈ? ਤੇਰੇ ਧੀਆਂ ਕਿੰਨੀਆਂ? ਇੱਕੋ ਜੀ। ਪੁੱਤ ਤੇਰੇ ਨਹੀਂ। ਮਰ ਗਿਆ ਸੀ? ਮਰ ਗਿਆ। ਤੈਨੂੰ ਸ਼ਰਮ ਨਹੀਂ ਆਈ ਪੁੱਤ ਲੋਕੀ ਰੱਬ ਤੋਂ ਮੰਗਦੇ ਆ। ਮਰਿਆ ਕਿਵੇਂ ਉਹ? ਚਿੱਟੇ 'ਚ ਮਰ ਗਿਆ ਤੇਰਾ ਪੁੱਤ? ਤੈਨੂੰ ਸਜ਼ਾ ਦਿੱਤੀ ਰੱਬ ਨੇ ਤੁਸੀਂ ਫੇਰ ਇਹ ਕੁਸ਼ ਕਰਦੇ ਹੋ ਦੱਸ ਉਹ ਕਿਵੇਂ ਕਿਵੇਂ ਬਣਾਇਆ ਆ ਆ ਆ ਗੋਲ ਰੱਖਿਆ ਇਹਨਾਂ ਤੂੰ ਵਿੱਚ ਰੱਖ ਦੱਸ ਚੱਲ ਉੱਥੇ ਕੀ ਕਿਵੇਂ ਬਣਾਇਆ ਦੱਸ ਆ ਜਾ ਬੱਸ ਖੋਲ ਬੂਆ ਆਪ ਆਪ ਕਿਵੇਂ ਬਣਾਇਆ ਇਹਨਾਂ ਦੇ ਘਰੇ ਇਹ ਜਿ ਮੰਨਤਾ ਕਰਾਈ ਐ ਜੀ ਬਸ ਕੋਈ ਸੇਵਾ ਕਰ ਲਿਆ ਕਰੋ ਤੁਸੀਂ ਨਹੀਂ ਮੰਨਤਾ ਕਰਾਈ ਐ ਪੀਰ ਆਪਸ ਕਹਿੰਦੇ ਆ ਵੀ 300 ਲੱਖ ਦੀਆਂ ਛੱਡੀਆਂ ਮਾਰੋ ਨਹੀਂ ਆਪੂ ਘਰੇ ਬਣਾ ਗਿਆ ਉਹਨਾਂ ਦੇ ਏਡੀ ਉਹ ਕਮਰਾ ਕੀ ਬਣਾ ਕੀ ਹੈ ਇਹ ਚੀਜ਼ ਦਰਗਾਹ ਕੀ ਬਣਾਈ ਹੈ ਬਾਬੇ ਗਿਆ ਮਿਲ ਜਗਾ ਮਾਸੇ ਭਾਗਾ ਨਹੀਂ ਤੇ ਕੋਈ ਚੱਪਣਾ ਪਾ ਕੇ ਤਾਂ ਤੂੰ ਅੰਦਰ ਆਈ ਜਾਣਾ ਤੁਸੀਂ ਲੋਕਾਂ ਨੂੰ ਗਮਰਾਹ ਕਰਕੇ ਤੁਸੀਂ ਗੈਰ ਧਰਮ ਚਾ ਪਾ ਕੇ 14 ਕਿਥੇ ਲੱਪੇ ਹੋ ਹੈ ਗੈਰ ਧਰਮ ਚਾ ਪਾ ਕੇ ਅਜਾ ਟੋਆ ਪਟ ਦੇ ਦੁਬਾਰਾ ਬੱਛ ਸਮਾਹ ਕਰ ਹਾਂ ਸੱਪ ਜੇ ਬਣਾਏ ਤੂੰ ਬਣਾਈ ਸੀ ਇਹ ਮਾਇਆ ਦੀ ਹੈ ਸਾ ਤੋਂ ਬਣਾਈ ਸੀ ਸੱਪ ਕਾਟੂ ਬਣਾਏ ਸੀ ਤੇ ਬੁੱਗਾ ਪੁੱਪੂ ਚਲਾਦੇ ਸੀ ਨਹੀਂ ਬੁੱਗਾ ਕਹਿੰਦਾ ਵੀ ਆਹ ਖਜ਼ਾਨੇ ਕੱਢ ਕੇ ਦਿਓ ਨਹੀਂ ਜੀ ਹੈ ਨਹੀਂ ਆਹ ਵੇਖ ਲਓ ਐਸਾ ਇੱਥੋਂ ਤੋੜਾ ਕੱਢਿਆ ਸੀਗਾ ਵੀ ਇਹ ਨਕਲੀ ਸੋਨਾ ਬੀਬੀ ਆ ਇੱਥੇ ਆ ਵੀਰ ਜੀ ਆ ਦੀ ਇੱਥੇ ਗੱਲ ਕਰ ਹਾਂ ਜੀ ਇਹਨੇ ਕੀ ਲੱਪੇ ਪੈਣਾ ਇੱਥੇ ਇਹਨੇ ਟੋਆ ਪਟਾ ਕੇ ਟੋੜਾ ਲਿਆ ਟੋਆ ਪਟਾ ਕੇ ਜੀ ਚ ਟੋੜ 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 ਜਾ ਪੜਾ ਸਕਿਆ ਜੀ ਫੋਰ ਕਿੰਨੇ ਕਿੰਨੇ ਘਰਾਂ ਤੋਂ ਇਹ ਕੇ ਛੱਗੀਆਂ ਮਾਰ ਗਿਓ ਦੱਸ ਦੱਸ ਉਹ ਤੇ ਚੱਲੂ ਸੀਗਾ ਜੀ ਇਹ ਕਿੰਨੇ ਕਿੰਨੇ ਦੀ ਸੀ ਆ ਗੰਡਾ ਲਿਆ ਕੁੜੀ ਬੜਾ ਮੁੱਤ ਨੂੰ ਆ ਆਏ ਪੈਣਾ ਲਿਆ ਸਭ ਤੇ ਨਹੀਂ ਦੱਸੂਗੀ ਕਿ ਜਿਹੜੀ ਤੇਰੇ ਨਾਲੋਂ ਜਿੰਨਾ ਨਾ ਮਾਰੀ ਠਿੱਕੀ ਤੂੰ ਮੂੰਹ ਦਾ ਕੋਈ ਦੱਸ ਦੱਸ ਫਿਰ ਇੱਥੇ ਕਿਵੇਂ ਰੱਖਦਾ ਜਿਆ ਪੰਡਾ ਲੱਗ ਕੇ ਦੇਖੇ ਚਪਾਕ ਤੇ ਕਰ ਸਕਦਾ ਦੱਸਿਆ ਜਦੋਂ ਪਸ ਲੈਣ ਦਾ ਕੋ ਨੂੰ ਪਤਾ ਲੱਗਿਆ ਨਹੀਂ ਜੀ ਤੁਸੀਂ ਤੁਹਾਨੂੰ ਵੀ ਸ਼ਰਮ ਆਉਣੀ ਚਾਹੀਦੀ ਲੋਕਾਂ ਨੂੰ ਵੀਰ ਜੀ ਅਸੀਂ ਰੋ ਪਿੱਟ ਕੇ ਮਰ ਗਏ ਅਸੀਂ ਕਿਸੇ ਤੋਂ ਕੀ ਲੈ ਲਿਆ ਕੀ ਲੈਣਾ ਅਸੀਂ ਕਿਸੇ ਤੋਂ ਨਹੀਂ ਵੀਰ ਜੀ ਨਹੀਂ ਕੋਈ ਨਹੀਂ ਮੇਰੀ ਗੱਲ ਸਮਝੀ ਜੀ ਅਸੀਂ ਇਹਦੇ ਬੋਸਾ ਕਰ ਲੈਨੇ ਇਹ ਕੰਮ ਨਹੀਂ ਸਾਡੇ ਨੂੰ ਤਵਾ ਕਰ ਖੱਬ ਕਰ ਕਰ ਕੋ ਜਿਹੜਿਆ ਕਬਰ ਆ ਕਬਰ ਤੋਂ ਮੰਦਰ ਦਾ 11ਵੇਂ ਵਾਲੇ ਪੀਰ ਨੂੰ ਆ ਇੱਥੇ ਦਫਨਾਈ ਦੱਸ ਕੀਦੀ ਹੋਈ ਆ ਮੈਨੂੰ ਤੇ ਫਿਰ ਇੱਥੇ ਕਬਰ ਕਿਵੇਂ ਬਣ ਚੁੱਕੀ ਹੋਏ ਜਿਸਾ ਸੇਵਾ ਨਹੀਂ ਇੱਕ ਇੱਕ ਮਿੰਟ ਇੱਕ ਮਿੰਟ ਤੈਨੂੰ ਸ਼ਰਮ ਨਹੀਂ ਆਦੀ ਤੂੰ ਬੂਟ ਪਾ ਕੇ ਇੱਥੇ ਆਈ ਹੈ ਨਾ ਅਸੀਂ ਤਾਂ ਚੱਪਣਾ ਲਾ ਕੇ ਆਏ ਸਤਕਾਰ ਨਾਲ ਹੈ ਜੀ ਇਹਨੂੰ ਪਤਾ ਨਹੀਂ ਵੀ ਇੱਥੇ ਕੁਝ ਨਹੀਂ ਹੈ ਇਹ ਟੌਂਖੀ ਸਾਧੂ ਆ ਸ਼ਰਿਆਮ ਇਹਨਾਂ ਨੂੰ ਕੋਈ ਦਰਗਾਹ ਨਾਲ ਨਹੀਂ ਹੁੰਦਾ ਕੋਈ ਪੀਰ ਫਕੀਰ ਦੀ ਫੋਟੋ ਨਾਲ ਨਹੀਂ ਹੁੰਦਾ ਦੇਵੀ ਲੈਣਾ ਅਸੀਂ ਕਿਸੇ ਨੂੰ ਨਹੀਂ ਵੀ ਨਹੀਂ ਕੋਈ ਨਹੀਂ ਤੇ ਮੇਰੀ ਗੱਲ ਸਮਝੀ ਜੇ ਅਸੀਂ ਇੱਧਰ ਬਲੋਸ਼ਾ ਕਰ ਲੈਣੇ ਇਹ ਕੰਮ ਨਹੀਂ ਸਾਡੇ ਨੂੰ ਸੁਭਾਅ ਕਰ ਤਾਂ ਕਰ ਕਰ ਕੋਈ ਜਿਹੜੀ ਆ ਕਬਰ ਆ ਕਬਰ ਤੋਂ ਮੰਨਦਾ ਤਾਂ ਗਹਿਰ ਵੀ ਜਿਹੜੇ ਪੀਰ ਨੂੰ ਆ ਇੱਥੇ ਦਫਨਾਈ ਦੱਸ ਕਿਦੀ ਹੋਈ ਆ ਮੈਨੂੰ ਤੇ ਫਿਰ ਇੱਥੇ ਕਬਰ ਕਿਵੇਂ ਬਣ ਚੁੱਕੀ ਹੋਏ ਕਿਸਾ ਸੇਵਾ ਨਹੀਂ ਇੱਕ ਇੱਕ ਮਿੰਟ ਇੱਕ ਮਿੰਟ ਤੈਨੂੰ ਸ਼ਰਮ ਨਹੀਂ ਆਦੀ ਤੂੰ ਬੂਟ ਪਾ ਕੇ ਇੱਥੇ ਆਈ ਜਾਨ ਅਸੀਂ ਤਾਂ ਚੱਪਲਾਂ ਲਾ ਕੇ ਆਏ ਸਤਿਕਾਰ ਨਾਲ ਹੈਂ ਇਹ ਨਹੀਂ ਬਿੱਤੇ ਕੁਛ ਨਹੀਂ ਹੈ ਇਹ ਟੁੰਗੀ ਸਾਧੂ ਆ ਸ਼ਰਿਆਨ ਇਹਨਾਂ ਨੂੰ ਕੋਈ ਦੁਕਾਨਾ ਨਹੀਂ ਹੁੰਦਾ ਕੋਈ ਪੀਰ ਫਕੀਰ ਦੀ ਫੋਟੋ ਨਾਲ ਇਹਨਾਂ ਦੇਵੀ ਦੇਵਤੇ ਦੀ ਅਸੀਂ ਤਾਂ ਕਿਤੇ ਵੀ ਗਏ ਨਾ ਅਸੀਂ ਚੱਪਲ ਲਾ ਕੇ ਪੈਰ ਧੋ ਕੇ ਅੰਦਰ ਜਾਂਦੇ ਜਰਾਬ ਲਾ ਕੇ ਇਹ ਟੁੰਗੀ ਇਹ ਹੈ ਕੁੱਤਾ ਇੱਥੇ ਅੰਦਰ ਵੜਿਆ ਤੇ ਇਹਨੇ ਚੱਪਲਾਂ ਅੰਦਰ ਲੈ ਕੇ ਵੜੇ ਭਲੇਖੇ ਦਾ ਨਹੀਂ ਇੱਕ ਮਿੰਟ ਵੜਿਆ ਤਾਂ ਸੀ ਨਾ ਅੰਦਰ ਹੁਣ ਤੂੰ ਤੈਨੂੰ ਤੈਨੂੰ ਸਿੱਧੀ ਸੇਵਾ ਕਰਦਾ ਤੈਨੂੰ ਇਹ ਨਹੀਂ ਪਤਾ ਇਹ ਮਾ ਭਲੇਖੇ ਦਾ ਸੇਵਾ ਕੀ ਦੀ ਕਰਦਾ ਨੂੰ ਮੈਂ ਮਾਤਾ ਦੀ ਕਰਦਾ ਕਰਤਾਂ ਦੇ ਕਿੰਨੇ ਰੂਪ ਆ ਚਾਰ ਰੂਪ ਆ ਕਿਹੜੇ ਕਿਹੜੇ ਰੂਪ ਆ ਮਾਤਾ ਪਤ ਸਰਕਾਰੀ ਸ਼ੰਚਾਂ ਅਧਿਕਾਰੀ ਹੂੰ ਤੇ ਮਾਹਰ ਗੁਰੂ ਹੋਰ ਤੋਂ ਤਾਂ ਇੱਕ ਵਿੱਚ ਹੁਣ ਤੂੰ ਖਵਾਜੇ ਦੀ ਕੜਾਈ ਦੇ ਅੱਗੇ ਆ ਖਵਾਜਾ ਅਜਮੇਰ ਸ਼ਰੀਫ ਜਗਾ ਬਣੀ ਆ ਬੜੀ ਸਰਕਾਰ ਦੋਗ ਹੈ ਦੁਨੀਆ ਸੀਸ ਝਗਾਉਂਦੀ ਉੱਥੇ ਖਵਾਜਾ ਤੈਨੂੰ ਖਵਾਜਾ ਪੀਰ ਕਹਿੰਦਾ ਵੀ ਇਹ ਕੜਾਈਆਂ ਦੇ ਕੇ ਲੋਕਾਂ ਨਾਲ ਠਗੀਆਂ ਮਾਰ ਤੈ ਕਿਹੜਾ ਪੀਰ ਕਹਿੰਦਾ ਮੈਨੂੰ ਦੱਸੋ ਲਾਜ ਕਰਦਾ ਤੂੰ ਲਾਜ ਨਹੀਂ ਮੈਥੋਂ ਜੀ ਹੁੰਦਾ ਜੀ ਮੈਂ ਤਾਂ ਕਿੰਨੇ ਲੋਕਾਂ ਨੇ ਲਾਜ ਕਰ ਕਰ ਤੁਸੀਂ ਲੋਕਾਂ ਨੂੰ ਗਮਰਾਹ ਕੀਤਾ ਲੋਕਾਂ ਦੀ ਮਾਨਸਿਕ ਤੌਰ ਤੇ ਲੋਕਾਂ ਨੂੰ ਪਰੇਸ਼ਾਨ ਕੀਤਾ ਤੁਸੀਂ ਯਾਰ ਬੋਲ ਬੋਲ ਕੇ ਤਾਂ ਦੱਸ ਯਾਰ ਨਹੀਂ ਬੜਾ ਗੱਦੀ ਦਾ ਅਸੀਂ ਇਹਨਾਂ ਦੇ ਖਿਲਾਫ ਲੜਦੇ ਆ ਆ ਸੁਣ ਲੋ ਜਿਹੜੇ ਗੰਦ ਪਾ ਰਹੇ ਨੇ ਮੁੰਡਿਆਂ ਤੋਂ ਜਨਾਮੀਆਂ ਬਣ ਬਣ ਲੋਕਾਂ ਨੂੰ ਵੀ ਸਾਡੇ ਤੇ ਮਾਤਾ ਆ ਗਈ ਦੇਵੀਆਂ ਆਆਂ ਸਾਡਾ ਤੁਸੀਂ ਸਾਥ ਕਿਹਦੇ ਨਾ ਸੀ ਤੁਸੀਂ ਸਾਨੂੰ ਬਦਨਾਮ ਕਰਕੇ ਰক্তਾ ਵੀ ਸਮਝੋਤੇ ਕਰ ਲੇ ਇੱਥੇ ਕਾਰਵਾਈ ਕਰਾਉਣੀ ਆ ਖੁੱਲ ਇਹ ਤੋਂ ਸਾਰੇ ਪੈਸੇ ਵਸੂਲਣੇ ਆ ਏ ਬੀਬੀਰਾ ਤੂੰ ਕਿੰਨੇ ਲੱਖ ਦੀ ਠੱਗੀ ਮਾਰੀ ਤੂੰ ਆਪਦੇ ਮੂੰਹ ਕਿਨੀਂ ਦੱਸ ਪੰ 15 ਲੱਖ ਹੋਵੇ 15 ਲੱਖ ਦੀ 15 ਲੱਖ ਦੀ ਤੂੰ ਮਾਰੀ ਠੱਗੀ ਇਹਨਾਂ ਤੋਂ ਬਾਕੀ ਇਹਦਾ ਵਿਆਜ ਵੀ ਪੈ ਕੇ ਠੀਕ ਹੈ ਤੇ ਖਾਰੇ ਵਾਲਿਆਂ ਤੋਂ ਕਿੰਨੇ ਦੀ ਲੱਖ ਦੀ ਮਾਰੀ ਠੱਗੀ ਉਹਨਾਂ ਦਾ ਸਾਢੇ 3 ਦਿਨ ਸੀਗਾ ਜੀ ਉਹਨਾਂ ਦਾ ਸਾਢੇ 3 ਦੀ ਜਿਹੜੇ ਚਾਂ ਵਾਲੇ ਕਹਿੰਦੇ ਉਹਨਾਂ ਦਾ ਕੇਸ ਕਿਵੇਂ ਚੱਲਦਾ ਤੇਰੇ ਨਾਲ ਉਹਨਾਂ ਦਾ ਕੇਸ ਉਹਨਾਂ ਦਾ ਚੈੱਕ ਆਇਆ ਚੈੱਕ ਦਿੱਤਾ ਇਹ ਤੂੰ ਹਾਂ ਚੈੱਕ ਦਿੱਤਾ ਸਾਬ ਉਹਨਾਂ ਨੇ ਚੈੱਕ ਦਾល់ ਦਨਾ ਸਾਬ ਨਹੀਂ ਉਹਨਾਂ ਨੇ ਤਾਂ ਲੌਣਾ ਹੀ ਆ ਕੋ ਕੀ ਕਰਨ ਲੋਕ ਇਹ ਤਾਂ ਲੋਕਾਂ ਨੂੰ ਸ਼ਰਮ ਆਉਣੀ ਚਾਹੀਦੀ ਜਿਹੜੇ ਲੋਕ ਹੈ ਗਮਰਾਹ ਹੋ ਕੇ ਨਾ ਚੌਂਕੀ ਦਾ ਚੌਂਕੀਆਂ ਤੇ ਜਾਂਦੇ ਨੇ ਤੇ ਢੌਂਗੀ ਸਾਧਾਂ ਦੇ ਤੋਂ ਪਹਿਲਾਂ ਨਾ ਇਹ ਜਦੋਂ ਇਹਨੂੰ ਮਤਲਬ ਪਰਿਵਾਰ ਨੂੰ ਗਮਰਾਹ ਕੀਤਾ ਇਹਨੇ ਸਭ ਤੋਂ ਪਹਿਲਾਂ ਕੀ ਤਵੀਤ ਕੱਢੇ ਸੀ ਹਾਂ ਜੀ ਤਵੀਤ ਰੱਖੇ ਕਦੋਂ ਸੀ ਤੁਰਤੀ ਪਹਿਲਾਂ ਉਹਦੇ ਰੱਖ ਕੇ ਹਾਂ ਉਹਦੇ ਮੈਂ ਤੈਨੂੰ ਬੀਬੀ ਕਿਹਾ ਸੀ ਨਾ ਕਿ ਤੁਰਤ ਇਹਨਾਂ ਨੇ ਰੱਖੇ ਆ ਰੱਖ ਕੇ ਸ਼ੀਸ਼ੀ ਕੱਢੀ ਐ ਸ਼ੀਸ਼ੀ ਕਿੱਥੋਂ ਲਈ ਸੀ ਉਹ ਹੈ ਪਰਾਨੀ ਸ਼ੀਸ਼ੀ ਲਈ ਸੀ ਕਿੱਥੇ ਨੱਪੀ ਸੀ ਚੱਲ ਚੱਲ ਹਾਂ ਜੀ ਆਹ ਦੇਖ ਲੋ ਸੋਨਾ ਪਿਆ ਯਾਰ ਸਿੰਘ ਜਮਾਈ ਯਾਰ ਜੇੜਾ ਕਰਕੇ ਕਰਦਾ ਇੱਕ ਨਸ਼ਿਆਂ ਦਾ ਦਰਿਆ ਕਰ ਤੁਹਾਡਾ ਪਖੰਡ ਦਾ ਦਰਿਆ ਯਾਰ ਲੋਕਾਂ ਨੂੰ ਗਮਰਾਹ ਕਰਦੇ ਕਿੱਥੋਂ ਆਹ ਦੇਖੋ ਅੱਟਵਾ ਬਣੇਗਾ ਅੱਛਾ ਅੱਟਵਾ ਪੱਤਾ ਹੀ ਗਾ ਅਛਾ ਤੂੰ ਆਪ ਕਿੰਨਾ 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 ਡੋਲਾ ਬਟਿਆਰ ਬਟਿਆਰ ਹੈਂ ਚਾਹ ਪਤਾ ਚਾਰ ਫੁੱਟ ਨੂੰ ਨੱਪਿਆ ਤੇ ਤਵੀਦ ਕਿੱਥੋਂ ਲੈਂਦੇ ਸੀ ਬੀਡ ਪੋਲਿਸ ਘਰੋਂ ਸ਼ੀਸ਼ੀ ਸ਼ੀਸ਼ੀ ਦੇ ਵਿੱਚੋਂ ਪਾਦੇ ਵੇਤ ਮਨੋ ਸ਼ੀਸ਼ੀ ਨਾਲ ਕੋਈ ਮਤਲਬ ਸਭ ਤੋਂ ਪਹਿਲਾ ਕੰਮ ਇੱਥੋਂ ਸ਼ੁਰੂ ਹੋਇਆ ਹੈ ਆ ਵੇਖ ਲਓ ਬੂਹੇ ਦੇ ਵਿੱਚੋਂ ਇਹਨੇ ਮਤਲਬ ਪਹਿਲਾਂ ਤਵੀਦ ਨੱਪ ਕੇ ਸ਼ੀਸ਼ੀ ਕੱਢ ਕੇ ਮਤਲਬ ਲੋਕੋ ਸਮਝ ਜੋ ਹੁਣ ਆਪਾਂ ਪਟਾਉਣੇ ਆ ਇਹਦੇ ਤੋਂ ਪਹਿਲਾਂ ਘੜਾ ਜਿਹੜਾ ਖਾਲੀ ਨੱਪਿਆ ਵਿੱਚ ਹਾਂ ਹਾਂ ਉਹ ਠੀਕ ਉਹ ਵੀ ਐਸੇ ਨਹੀਂ ਆਈ ਉਹ ਕੀ ਟੰਗ ਆਈ ਆਹ ਕਾਲੀ ਜਿਹੜੀ ਆ ਕੀ ਦੱਬਿਆ ਓਏ ਤੇ ਤਵੀਰ ਤਾਂ ਕਿਹਾਰੇ ਇੱਥੇ ਲੰਦੇ ਸੀ ਇਹ ਬਾਬੂ ਬੜਾ ਕਰ ਦਿੱਤੀ ਸੀ ਵੀ ਕੁਛ ਨਹੀਂ ਨਹੀਂ ਮੈਨੂੰ ਇਹ ਦੱਸ ਪਹਿਲਾਂ ਇੱਧਰ ਇਹਦੀ ਬੁੱਥੀ ਕਰ ਵੀ ਇਹ ਉਹੀ ਬਣਾਇਆ ਨਹੀਂ ਨਹੀਂ ਇਹਨਾਂ ਕਵਿਤਾ ਨਾਲ ਕੀ ਹੁੰਦਾ ਇਹਨਾਂ ਨਾਲ ਹੁੰਦਾ ਤਾਂ ਕੁਛ ਨਹੀਂ ਕੀ ਕਿਹਾ ਸੀ ਤੁਹਾਨੂੰ ਵੀ ਕੀ ਹੋਊਗਾ ਹਾਂਜੀ ਅੱਜ ਵੀ ਜੱਟੀ ਆ ਗੋਣ ਖੱਡੀ ਨਹੀਂ ਕੀ ਕਿਹਾ ਸੀ ਤੁਹਾਨੂੰ ਵੀ ਤਵੀਰ ਬਣਾਉਣਾ ਕੀ ਹੋਊ ਕੀ ਕਿਹਾ ਸੀ ਉਹ ਕੁਛ ਨਹੀਂ ਹੁੰਦਾ ਅੱਛਾ ਇਹ ਉਹੀ ਪਖਾਂਡੀ ਬਣਾਇਆ ਹਾਂਜੀ ਚੰਦ ਜਿਹੜਾ ਕਿਉਂ ਆ ਯਾਰ ਇਹ ਦੱਸ ਬੰਨੇ ਬਿਗੂ ਚੀਜ਼ਾਂ ਪੈਰਾਂ ਦੇ ਬਸ ਕਨਸ ਗਾਵਾ ਆ ਤੇ ਤੂੰ ਹੁਣ ਹੁਣ ਮੁਕਲੀ ਜਾਂ ਲਵੇਂ ਤੇ ਚੀਜ਼ਾਂ ਨੌ ਰੋਪਾਂ ਦੀ ਨਹੀਂ ਨਾ ਕੋਈ ਰਹਿ ਵੀ ਚੀਜ਼ਾਂ ਆਉਂਦੀਆਂ ਕਰਕੇ ਜਰਦੀ ਕਿ ਹੁਣ ਲਵਾਖ ਪਹਿਰਾ ਆਪਦੇ ਤੇ ਚਲ ਜਿਹੜਾ ਕੱਢਾ ਡੱਬਿਆਂ ਉਹ ਕੱਢ ਹੁਣ ਸਾਹਮਣੇ ਥੋੜੇ ਕਢਾਉਣ ਲੱਗਿਆਂ ਆ ਜੋ ਆ ਜਾ ਘਰੇ ਨਾ ਮਗਰੇ ਤਰੰਤਰ ਦੇ ਵਿੱਚ ਇੱਕ ਸੱਪ ਆ ਠੀਕ ਆ ਹੋਰ ਨਾ ਕਿ ਸਾਨੂੰ ਡਰਾ ਰਿਹਾ ਆ ਕਿ ਦੇਖੋ ਇਹਨਾਂ ਸੱਪ ਆ ਉਹ ਤਾਂ ਵੈਸੇ ਰੱਖਿਆ ਹੀ ਘਰੇ ਉਹ ਇੱਕ ਆਦਾ ਸੱਪ ਬਣਾਇਆ ਉਹ ਤਾਂ ਸੱਪ ਸੱਚੀ ਮਿੱਥੀ ਬਈ ਤੇ ਜ਼ਹਿਰ ਜੂਰੋ ਦਾ ਘਰੇ ਸੱਪ ਰੱਖ ਕੇ ਡਰਾਉਣਾ ਬਸ ਇਹੀ ਤੇਰੇ ਕਾਨੂੰਨ ਚ ਨਹੀਂ ਆਏ ਕਿਤੇ ਯਾਰ ਲੋਕ ਇਹ ਵੀ ਤੇਰੇ ਕਾਨੂੰਨ ਚ ਨਹੀਂ ਵੀ ਕਿ ਜਾਨਵਰ ਨੂੰ ਤੂੰ ਕੈਦ ਕਰ ਲੈ ਨਹੀਂ ਨਹੀਂ ਕੈਦ ਕਰਕੇ ਡਰਾਉਣਾ ਮੇਰੀ ਤੇ ਜ਼ਹਿਰ ਜੂਰੇ ਤੇ ਕਢਾਇਆ ਤੂੰ ਜੂਗੀ ਤੂੰ ਤਾਂ ਦਾ ਨਿਕਲ ਜਾਂਦੇ ਆ ਦੋਨ ਇੱਕਦਮ ਯਾਰ ਕਮਾਲ ਹੀ ਹੋ ਗਈ ਜਦੋਂ ਆਕੇ ਨਾ ਜਦੋਂ ਜੇਲ੍ਹ ਚੋਂ ਆ ਗਿਆ ਸੱਪ ਛੱਡਣਾ ਉਹ ਬੁੜੇ ਛੜਵਾਓ ਨਹੀਂ ਸੱਪ ਤੇਰੇ ਘਰੇ ਵੀ ਰੱਖੀ ਬਿਠਾਈ ਜੀ ਮੇਰੇ ਕਿ ਬਟਾ ਇੱਕ ਗੱਲ ਸੁਣ ਮੇਰੀ ਹਾਂਜੀ ਅ ਚਲੋ ਤਾ ਪਹਿਲਾਂ ਤਵਾ ਪਾਟਾ ਕਹੀ ਲੈ ਚੱਕੋ ਰੋਗਾ ਫੜਾ ਚੱਕੂਗਾ ਅੱਪ ਚੱਕੋ ਕਹੀ ਅੱਛਾ ਖਾਲੀ ਤੋੜਾ ਇੱਥੇ ਦੱਬ ਗਿਆ ਸੀ ਸੋਨਾ ਕੱਢ ਕੇ ਚੱਲ ਚੱਲ ਕਿੰਨਾ ਕਟੂੰਗਾ ਆ ਵੇਖ ਭੈਣ ਸਭ ਬਣਾਈ ਕੋਈ ਸਾਫੀ ਬੜਾ ਘਿਆੜੀ ਨਹੀਂ ਕਿੰਨੇ ਪੋਟਾਂ ਚਾਰ ਪੋਟ ਕਟੂੰਗਾ ਚਲ ਪਟਾ ਲਾ ਦੇ ਨਹੀਂ ਅਜੇ ਸਿਆਰੇ ਕੋਲੇ ਜੇ ਸੁਨਾਰਾ ਆਖੇ ਕੋਲੇ ਬਾਰੇ ਮੋਲ ਕੋਲ ਦੇ ਕੋਲੇ ਜੇ ਅੱਜ ਦੀ ਸਿਆਰੇ ਕੋਲੇ ਗਈ ਉਹ ਤੋਂ ਨਕਲੀ ਪਤਾ ਲੱਗਿਆ ਸਾਨੂੰ ਬੀਬੀ ਹਾਂਜੀ ਹਾਂਜੀ ਤੇ ਤੁਹਾਡਾ ਫੋਨ ਨਹੀਂ ਚੱਕਿਆ ਨੇ ਜਿਹੜਾ ਖਾਲੀ ਤੌੜਾ ਦੱਬਿਆ ਸੀ ਸੋਨਾ ਕੱਢ ਕੇ ਉਹ ਪੱਟ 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 ਇੱਥੇ ਦੱਬਿਆ ਸੀ ਬੀਬੀ ਤੌੜਾ ਇਹਨੂੰ ਪਤਾ ਹੈ ਇਹਨੇ ਦੱਬਿਆ ਤੂੰ ਹੀ ਦੱਬਿਆ ਸੀ ਨਹੀਂ ਇਹ ਸੱਪ ਆਟੇ ਦੀ ਬਣਾਇਆ ਇਹ ਕਿਹਦੇ